ਜਿੱਥੇ Punjab ਦੇ ਵਿੱਚ ਨਸ਼ੇ ਨੂੰ ਲੈ ਕੇ ਵਿਰੋਧੀ ਪਾਰਟੀਆਂ Punjab ਸਰਕਾਰ ਤੇ ਸਵਾਲ ਖੜੇ ਕਰਦੀਆਂ ਨੇ, ਤਾਂ ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਵੀ ਫੜਿਆ ਜਾ ਰਿਹਾ ਹੈ। ਦੱਸ ਦਈਏ ਕਿ ਤਾਜ਼ਾ ਖਬਰ ਪਟਿਆਲੇ ਤੋਂ ਸਾਹਮਣੇ ਆ ਰਹੀ ਹੈ। ਲੋਹਾ ਗੇਟ ਦੇ ਨਜ਼ਦੀਕ ਇੱਕ ਮਹਿਲਾ ਨੂੰ 2 ਕਿਲੋ ਜਿਹੜਾ ਪੋਸਤ ਚੂਰਾ ਉਸ ਦੇ ਕੋਲੋਂ ਬਰਾਮਦ ਹੋਇਆ। ਦੱਸ ਦਈਏ ਕਿ 2 ਕਿਲੋ ਭੁੱਕੀ ਉਸ ਦੇ ਕੋਲੋਂ ਕਾਬੂ ਕੀਤੀ ਗਈ ਆ, ਜਿਸ ਤੋਂ ਬਾਅਦ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜਾਣਕਾਰੀ ਮੁਤਾਬਿਕ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਜਦੋਂ ਪੁਲਿਸ ਨੂੰ ਪਤਾ ਲੱਗਦਾ ਹੈ ਤਾਂ ਪੁਲਿਸ ਉਸ ਤੇ ਸ਼ੱਕੀ ਤੌਰ ਤੇ ਨਿਗਾਹ ਰੱਖਦੀ ਹੈ, ਤਾਂ ਜਿਸ ਤੋਂ ਬਾਅਦ ਉਸ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਉਸ ਦੇ ਕੋਲੋਂ ਜਿਹੜੀ 2 ਕਿਲੋ ਪੋਸਤ ਚੂਰਾ ਜਿਹੜਾ ਭੁੱਕੀ ਹੁੰਦੀ ਆ, ਉਹ ਮੌਕੇ ਤੇ ਕਾਬੂ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਮਹਿਲਾ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ।
ਸਰ, ਇੱਕ ਐਨਡੀਪੀਐਸ ਦਾ ਮਾਮਲਾ ਦਰਜ ਕੀਤਾ, ਕੀ ਕੀ ਰਿਕਵਰੀ ਹੋਈ ਹੈ ਇਹਦੇ ਵਿੱਚੋਂ?
ਇਹ ਜੀ ਆਪਣੇ ਡੀਜੀਪੀ ਸਾਹਿਬ ਤੇ ਐਸਐਸਪੀ ਪਟਿਆਲਾ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੈਕਿੰਗ ਟੀਮ ਨੇ ਆਪਣੀ ਨੇ ਕੱਲ੍ਹ ਮਿਤੀ 5/2/2024 ਨੂੰ ਪਰੌਂਠਾ ਮਾਰਕੀਟ ਨੇੜੇ ਰੇਲਵੇ ਸਟੇਸ਼ਨ ਪਟਿਆਲਾ ਦੀ ਬੈਕ ਸਾਈਡ ਤੇ ਇੱਕ ਗਲੀ ਹੈ, ਉੱਥੇ ਇੱਕ ਲੇਡੀ ਨੂੰ ਐਪਰੀਹੈਂਡ ਕੀਤਾ ਸੀ। ਉਹਦੇ ਕੋਲੋਂ ਸਾਨੂੰ 2 ਕਿਲੋ ਡੋਡੇ ਚੂਰਾ ਪੋਸਤ ਰਿਕਵਰ ਹੋਇਆ ਤੇ ਉਹਦੇ ਰਿਗਾਰਡਿੰਗ ਆਪਾਂ FIR number 16 ਥਾਣਾ ਲਾਹੌਰੀ ਗੇਟ ਦੇ ਵਿੱਚ ਰਜਿਸਟਰ ਹੋਈ ਹੈ।
ਇਹ ਕੁਝ ਪਤਾ ਲੱਗਿਆ ਸਰ, ਕਿੱਥੋਂ ਦੀ ਲਿਆਂਦੀ ਸੀ, ਸਪਲਾਈ ਕਰਦੀ ਸੀ ਜਾਂ ਸੇਵਨ ਕਰਦੀ ਸੀ ਨਸ਼ੇ ਦਾ?
ਇਹਦੇ ਤੋਂ ਪੁੱਛਗਿੱਛ ਚੱਲ ਰਹੀ ਹੈ ਜੀ। ਇਹਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਵੇਗਾ ਤੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਪਤਾ ਕੀਤੇ ਜਾਣਗੇ।
ਕੁਝ ਪਤਾ ਲੱਗਿਆ ਸਰ, ਇਹ ਇਕੱਲੀ ਸੀ ਕਿ ਨਾਲ ਵੀ ਹੋਰ ਕੋਈ ਸੀਗੀ?
ਨਹੀਂ ਜੀ, ਇਹ ਲੇਡੀ ਇਕੱਲੀ ਸੀ।
ਇਹ ਕਿੱਥੇ ਦੀ ਰਹਿਣ ਵਾਲੀ ਹੈ ਉਹਦਾ?
ਇਹ ਸ਼੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੀ ਹੈ। ਇੱਥੇ ਪਹਿਲਾਂ ਵੀ ਜੋ ਪਹਿਲੀ ਪੁੱਛਗਿੱਛ ਦੇ ਵਿੱਚ ਇਹਦੇ ਤੇ ਪਹਿਲਾਂ ਵੀ ਇੱਕ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ।
ਹੁਣ ਕਿੱਦਾਂ ਦੀ ਕਾਰਵਾਈ ਕੀਤੀ ਸਰ? ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ ਹੈ?
ਇਹਨੂੰ ਪੇਸ਼ ਕੀਤਾ ਜਾਏਗਾ ਜੀ ਅੱਜ।
ਦੱਸ ਦਈਏ ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਹਿਲਾ ਨੂੰ ਹੁਣ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਲਈ ਜਾਵੇਗੀ। ਕਿੱਥੇ ਉਹ ਜਿਹੜਾ ਇਹ ਨਸ਼ੇ ਦੀ ਤਸਕਰੀ ਕਰ ਰਹੇ ਸੀ, ਕਿੱਥੇ ਤਾਰਾਂ ਜੁੜੀਆਂ ਹੋਈਆਂ ਨੇ, ਉਹ ਵੀ ਬਰੀਕਲੀ ਜਾਂਚ ਕੀਤੀ ਜਾਵੇਗੀ। ਔਰ ਪੁਲਿਸ ਅਧਿਕਾਰੀਆਂ ਦਾ ਇਹ ਵੀ ਕਹਿਣਾ ਹੈ, ਜਿਹੜੇ ਨਸ਼ਾ ਤਸਕਰ ਨੇ ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ Punjab ਦੇ ਵਿੱਚ ਭਾਵੇਂ ਚਿੱਟੇ ਦੀ, ਭੁੱਕੀ ਦੀ ਜਾਂ ਕਿਸੇ ਵੀ ਚੀਜ਼ ਦੀ ਜਿਹੜੇ ਤਸਕਰੀ ਕਰਦੇ ਨੇ ਉਹ ਬੰਦ ਕਰ ਦੇਣ, ਨਹੀਂ ਇਸ ਦੇ ਅੰਜਾਮ ਭੁਗਤਣੇ ਪੈਣਗੇ।